ਦੁੱਖ ਤੋੜ ਚਾਅ ਆ ਗਿਆ ਹੀਰਾ ਤੇ ਛਾ ਗਿਆ ਹੀਰਾ, ਤੇ ਦਿਲ ਦਾ ਨਹੀਂ ਮਾੜਾ ਤੇ ਤੇਰਾ Heera paneer ਵਾਲਾ। ਕਹਿੰਦੇ ਜਿਹੜੀ ਲਾਲਾ ਲਾਲਾ ਹੋਈ ਪਈ ਆ ਬੱਲੀਏ ਨੀ, ਤੇਰੇ ਹੀਰੇ ਨੇ ਕਰਾਈ ਹੋਈ ਆ। ਚਾਹ ਦੀ ਰੰਗਤ ਚੈੱਕ ਕਰੋ ਤੁਸੀਂ, ਰੌਣਕ ਚੈੱਕ ਕਰੋ ਤੇ ਮੂੰਹ ਤੇ ਚਾਹ ਦੇ। ਇਹ ਪਾਤਾ ਆਪਾਂ ਪਿਆਰ।